ਇਹ ਰੱਬੀ ਭੜਕਾਉਂਦੀ ਡੈਡੀ ਤੇ।
ਆ ਜਾ ਮੈਂ ਕਰ
ਹਾਂਜੀ ਮੈਂ ਵੀਡੀਓ ਬਣਾਉਣ ਦੀ ਤਿਆਰੀ 'ਚ ਹੈ ਤੇ ਇਹ ਨਸ਼ਿਆਂ ਦੀਆਂ ਗੱਲਾਂ ਲੱਗੇ ਹੋਏ ਨੇ।
ਤੇ ਮੈਂ ਇੱਧਰ ਹੁਣ ਅੱਖਾਂ ਚੁੱਕ ਕੇ ਏਦਾਂ ਕਰਨੀਆਂ ਸੀ।
ਕੀ ਚਾਹੁੰਦੇ ਹੋ ਤੁਸੀਂ ਮੈਨੂੰ ਦੱਸੋ ਕੰਮ ਕਰਨਾ ਕਿ ਨਹੀਂ ਕਰਨਾ?
ਟੋਟ ਵੱਜਣ ਨਹੀਂ ਨੂੰ ਐ ਕਰਕੇ।
ਚਲੋ।
ਉਹ ਵੇਖੋ।
ਆਪਾਂ ਤਿਆਰ ਆ ਤੁਸੀਂ ਸੀਨ ਦੱਸੋ।
ਉਹ ਨਹੀਂ ਨਸ਼ੇ ਵਾਲਾ ਬੰਦਾ। ਉਹ ਲਿਆਓ ਯਾਰ ਦੇ ਦੋ।
ਸੇਵਕ ਲੋਕੀ ਤੈਨੂੰ ਬਹੁਤ ਪਿਆਰ ਕਰਦੇ ਨੇ। You are a ਵੈਰੀ ਇੰਟੈਲੀਜੈਂਟ ਬੱਚਾ।
ਨਸ਼ੇ ਦੀ ਨਹੀਂ ਬਣਨਾ।
ਮੈਂ ਨਾ ਏਦਾਂ ਹੀ ਨਸ਼ੇੜੀ ਬਣਾਇਆ ਹੈ ਨਹੀਂਗਾ ਮੈਂ।
ਨਹੀਂ ਨਹੀਂ ਮੁੰਡਾ ਬਿਲਕੁਲ ਕਿਸੇ ਚੀਜ਼ ਨੂੰ ਨਹੀਂ ਕਰਦਾਗਾ। ਹਰਪ੍ਰੀਤ ਜੀ ਕਿਦਾਂ ਦਾ ਲੱਗਦਾ ਵੀ ਅੱਜ ਤੁਸੀਂ ਬਿਨਾਂ ਲਿਪਸਟਿਕ ਤੋਂ ਬੈਠੇ ਹੋ?
ਇਹ ਕਹਿਣ ਦੀਆਂ ਗੱਲਾਂ ਇਹ ਏਦਾਂ ਜਿਹੜਾ ਚੋਰ ਕੀ ਦਾੜੀ ਮੈਂ ਤਿਲਕਾ ਉਹੀ ਚੀਜ਼ ਹੀ ਹੈਗਾ ਨਾ।
ਘਰ ਵੀ ਏਦਾਂ ਹੀ ਬੈਠੀ ਦਾ। ਚਾਚਾ ਜੀ ਆਹ ਕਿਹੜਾ ਕੰਮ ਹੈ?
ਨਹੀਂ।
ਚਾਚਾ ਆਂਦਾ ਆਂਦਾ ਇਹਦੀ ਗੱਲ ਏਦਾਂ ਚੋਰ ਕੀ ਦਾੜੀ ਵਿੱਚ ਤਿਲਕਾ ਆਂਦਾ ਹੈਗਾ ਨਾ
ਅੱਛਾ ਸੰਡੇ ਕੰਮ ਕਰਦਾ ਅਲੱਗ ਨਹੀਂ ਫੀਲ ਆਉਂਦਾ ਅਲੱਗ ਨਹੀਂ ਮਜ਼ਾ ਆਉਂਦਾ ਹੈ ਵੀ ਤੇ ਤੁਹਾਨੂੰ ਨਹੀਂ ਫੀਲ ਹੋ ਰਿਹਾ ਅੱਜ ਅਲੱਗ ਨਹੀਂ ਮਜ਼ਾ ਆ ਰਿਹਾ।
ਉਹੀ ਚੀਜ਼ ਸੇਮ ਹੋ ਗਈ ਨਾ।
ਅੱਜ ਪਤਾ ਕੀ ਹੈ ਜਦੋਂ ਬੱਚਿਆਂ ਨੂੰ ਸਕੂਲ ਦਾ ਕੰਮ ਨਾ ਨਾ ਮਿਲੇ ਜਦੋਂ ਬੱਚਿਆਂ ਨੂੰ ਸਕੂਲ ਦਾ ਕੰਮ ਨਾ ਮਿਲੇ ਉਹ ਕਲਾਸ 'ਚ ਬਹਿ ਕੇ ਰੋਲਾ ਹੀ ਪਾਉਂਦੇ ਨੇ ਤਾਂ ਉਹਨਾਂ ਨੂੰ ਬਹੁਤ ਵਧੀਆ ਫੀਲ ਲੱਗਦਾ ਕਿ ਪ੍ਰਿੰਸੀਪਲ ਆਈ ਨਹੀਂ ਹੈ ਤੇ
ਨਹੀਂ, ਪਤਾ ਨਹੀਂ ਦੀਦੀ ਤੇ
ਮੈਡਮ ਚਲ ਗਏ ਨਾ।
ਟੀਚਰ ਵੈਸੇ ਬੇਕਾਰ ਹੈਗੀ ਹੈ।
ਮੈਡਮ ਨਹੀਂ ਚਲ ਗਏ ਮੇਰੇ ਨਾਲ ਸ਼ਰਤ
ਕਲਾਸ ਚੋਂ ਮੈਡਮ ਚਲ ਗਏ ਬਾਹਰ ਤੇ ਬੱਚੇ
ਨਹੀਂ ਮੈਂ ਤਾਂ ਹਨਾ
ਮੇਰੇ ਨਾਲ ਸ਼ਰਤ ਲਾ ਲਓ ਅੱਜ ਐਤਵਾਰ ਹੈ ਨਾ ਅੱਜ ਇੰਨਾ ਕੁ ਚੱਲਣ ਡਿਆ।
ਰੋਲਾ ਪਾਉਣ ਤੇ ਲੱਗੇ ਵੇਖ ਲੋ
ਲੈ ਵੀ ਕੱਲ ਸਾਰਿਆਂ ਨੂੰ ਪਤਾ ਵੀ ਕੱਲ ਸੋਮਵਾਰ ਕੱਲ ਕੋਈ ਚੂੰ ਪੈ ਕਰ ਜੇ ਮੇਰਾ ਨਾਮ ਵਟਾ ਤੇ ਕਿਉਂ? ਅੱਜ ਐਤਵਾਰ ਅੱਜ ਵਿਹਲੇ ਰਹਿਣ ਵਾਲਾ ਦਿਨ ਹੈ।
ਹੈਗਾ
ਕਿਉਂਕਿ ਅੱਜ ਪਹਿਲੀ ਵਾਰੀ ਲੱਗਾ ਵਾ ਐਤਵਾਰ
ਬੇਟਾ ਤੁਹਾਨੂੰ ਕਿੱਦਾਂ ਦਾ ਲੱਗਦਾ?
ਉਹ ਦੇਖੋ ਉਹ ਦੇਖੋ।
ਪਹਿਲੀ ਵਾਰ ਨਾਟਕ ਹੋਣ ਡਿਆ ਐਤਵਾਰ ਤਦ।
ਉਹਦਾ ਹੈਲੋ ਕਰ ਕਰ ਦੇ
ਮੈਂ ਗਲਤੀ ਕੀਤੀ ਹੈ ਕਿ ਸਾਰੇ ਅ, ਐਤਵਾਰ ਦਾ ਜਿਹੜਾ ਮੇਰਾ ਸਾਰਾ ਦਿਨ ਦਾ ਸ਼ਡਿਊਲ ਦਾ ਕੰਮ ਹੁੰਦਾ ਨਾ ਉਹ ਮੈਂ ਪੂਰਾ ਹਫਤਾ ਪਹਿਲਾਂ ਹੀ ਖਤਮ ਕਰ ਲਿਆ ਹੈ।
ਕੱਪੜੇ ਧੋਣੇ ਹੁੰਦੇ ਆ ਭਾਂਡੇ ਮਾਂਜਣੇ ਹੁੰਦੇ ਆ ਲੀਰਾਂ ਪੋਚੇ ਲੀਰਾਂ ਪੋਚੇ ਇਕੱਠੇ ਹੋ ਗਏ ਸਾ ਝਾੜੂ ਪੋਚਾ।
ਨਹੀਂ ਨਹੀਂ।
ਝਾੜੂ ਪੋਚਾ ਲੀੜਾ ਮੈਂ ਮਰਵਾਤੀਆਂ ਹੋਈਆਂ ਇਹਨਾਂ ਤੋਂ ਮੈਂ।
ਤੇ
ਨਹੀਂ ਨਹੀਂ ਪਹਿਲਾਂ ਮੈਨੂੰ ਇਹ ਗੱਲ ਦਾ ਜਵਾਬ ਦਿੱਤਾ ਜਾਵੇ ਕਿ ਲੀਰਾ ਪੋਚੇ ਤੇ ਭਾਂਡੇ ਉਹ ਮੈਂ ਪੂਰੇ ਹਫਤੇ ਦੇ ਇਕੱਠੇ ਕਰਨੇ ਹੁੰਦੇ ਨੇ
ਤੁਸੀਂ ਤਾਂ ਮੇਰੇ ਘਰ ਆ ਜਾਓ ਉਹਨਾਂ ਨਾਲ
ਉਹ ਨਹੀਂ ਵੱਖ ਵੱਖ ਘੰਟੇ ਘੰਟੇ ਬਾਅਦ ਕੱਪੜੇ ਦੀ ਮਸ਼ੀਨ
ਹੈ?
ਹਾਂ ਉਹਨੂੰ ਵੀ ਲੈ ਉਹਨੂੰ ਵੀ ਲੈ ਕੇ ਸਾਰੇ ਜਾਣੇ ਆ ਜਾਓ।
ਇੱਧਰ ਵੇਖੋ, ਕੱਪੜੇ ਧੋਣ ਵਾਲੀ ਮਸ਼ੀਨ ਹੈ ਨਾ ਮਸ਼ੀਨ 'ਚ ਕੱਪੜੇ ਪਾ ਕੇ ਆ ਕੇ ਭਾਂਡੇ ਧੋ ਲੈਣੇ ਫਿਰ ਪੋਚੇ ਲਾ ਲੈਣੇ ਝਾੜੂ ਸੱਚ ਪਹਿਲਾਂ ਲਾ ਲੈ ਝਾੜੂ ਲਾ ਲੈਣਾ ਫਿਰ ਪੋਚੇ ਲਾ ਲੈਣੇ ਫਿਰ ਤੁਹਾਨੂੰ ਦੱਸਦਾ
ਸਾਗਰ ਭਾਜੀ ਪੂਰਾ ਐਕਸਪੀਰੀਅੰਸ ਹੈਗਾ ਜੇ ਇਹਦੇ ਲਈ ਕੁੜੀ ਲੱਭੋ ਕਿ ਘਰ ਦਾ ਕੰਮ ਸਾਰਾ ਕਰ ਲੈਂਦਾ ਮੁੰਡਾ।
ਕਰ ਦੂੰ ਮੈਂ।
ਓਕੇ ਆ।
ਇਹ ਕਹਿਣ ਦੀਆਂ ਗੱਲਾਂ ਹੁੰਦੀਆਂ ਬਾਅਦ ਚ ਕੋਈ ਨਹੀਂ ਕਰਦਾ ਹੁੰਦਾ।
ਮੈਂ ਤਿਆਰ ਪਾ ਮੇਰਾ ਵਿਆਹ।
ਉਧਰ ਵੇਖੋ।
ਪਹਿਲੇ ਹੀ ਨਾ ਤੁਹਾਨੂੰ
ਪਹਿਲਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਬਾਅਦ ਚ ਕੋਈ ਨਹੀਂ ਕਰਦਾ ਹੁੰਦਾ।
ਨਹੀਂ ਮੈਂ ਤੇ ਝਾੜੂ ਪੋਚਾ ਨਾ ਕਵਾਰੇ ਹੁੰਦੇ ਲਾਈਨ ਨਾਲ ਵਿਆਹ ਹੋਏ ਹੁੰਦੇ।
ਪਹਿਲਾਂ ਬਹਿ ਜਾ ਬਹਿ ਜਾ
ਤੇ ਫਿਰ
ਮੈਂ ਲਾ ਮੇਰੀ ਗੱਲ ਸੁਣੋ।
ਵੀਡੀਓ ਬੰਦੀ ਬਹਿ ਜਾ।
ਫਿਰ ਤੁਹਾਡੀ ਵਾਈਫ ਨੇ ਤੁਹਾਡੇ ਤੇ ਇਲਜ਼ਾਮ ਲਾਤਾ ਵੈ। ਹਾਂਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਸੇਵਕ ਨੂੰ ਸ਼ੀਸ਼ਾ ਵਿਖਾਇਆ ਗਿਆ ਵਾ।
ਇਨਸਾਫ ਦਿੱਤਾ ਜਾਵੇ।
ਇਹ ਮੈਨੂੰ ਦੱਸਿਆ ਗਿਆ ਵੀ ਕੋਈ ਨਹੀਂ ਕਰਦਾ ਪਰ ਨਹੀਂ ਮੈਂ ਬੜਾ ਸੰਸਕਾਰੀ ਬੱਚਾ ਹੈਗਾ ਘਰਦਿਆਂ ਦਾ।
ਕੋਈ ਨਹੀਂ ਇਹ ਵੀ ਇਦਾਂ ਹੀ ਕਹਿੰਦੇ ਸੀ।
ਲੋ ਜੀ ਮੈਂ ਤੁਹਾਨੂੰ ਇੱਕ
ਉਹ ਤੂੰ ਕਿਹੜਾ ਕਿਹੜਾ ਝੂਠ ਮਾਰਿਆ ਈ ਓ।
ਉਹ ਨੱਚੀ ਜਾਂਦੀ ਹੈ ਪਤਾ ਕੀ ਹੈ ਮੇਰੀ ਗੱਲ ਸੁਣੋ ਸਾਡਾ ਸੇਵਕ ਮੁੰਡਾ ਕਹਿੰਦਾ ਮੇਰੇ ਲਈ ਕੁੜੀ ਲੱਭੋ ਮੈਂ ਘਰ ਦਾ ਸਾਰਾ ਕੰਮ ਕਰਾਂਗਾ ਝਾੜੂ ਪੋਚਾ ਕੱਪੜੇ ਟਿੰਡੇ ਭਾਂਡੇ ਜੋ ਜੋ ਲਟਰਮ ਬਟਰਮ
ਕਿੰਦੇ?
ਕੁੜੀ ਪਰ ਕੁੜੀ ਉਹ ਚਾਹੀਦੀ ਜਿਹੜੀ ਮੇਰੇ ਨਾਲ ਮੁੜ ਕੇ ਸ਼ੂਟ ਤੇ ਵੀ ਕੰਮ ਕਰੇ ਭਾਊ।
ਓਏ ਹੋਏ ਕੀ ਹੀ ਬਾਤ ਹੈ ਕਲੈਪਿੰਗ
ਓ ਸਹੀ ਹੈ।
ਬਸ ਸੀਨ ਘਰ ਵਾਲੀ ਵਾਲਾ ਦਿਓ ਨਾ ਕਿਤੇ ਭੈਣ ਦਾ ਨਾ ਬਣਾ ਲਿਓ।
ਠੀਕ ਹੈ ਜੀ।
ਨਹੀਂ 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 ਤੈਨੂੰ ਘਰ ਦੀ ਦਾ ਹੀ ਸੀਨ ਉਹਦਾ ਤੇਰੀ ਘਰ ਦੀ ਦਾ ਦਵਾਂਗੇ। ਅਸੀਂ ਹੁਣ ਡਿਮਾਂਡ ਰੱਖਣ ਲੱਗੇ ਆ ਕਿ ਸੇਵਕ ਵਾਸਤੇ ਸਾਨੂੰ ਘਰ ਵਾਲੀ ਚਾਹੀਦੀ ਹੈ ਯਾਨੀ ਕਿ ਕੁੜੀ ਚਾਹੀਦੀ ਹੈ।
ਫੇਰ ਤੈਨੂੰ ਹੋਰ ਵੀ ਨਾ ਕਿਸੇ ਨਾਲ ਦਵਾਂਗੇ।
ਅਸੀਂ ਉਹਦਾ ਵਿਆਹ ਕਰਾਂਗੇ ਸ਼ੂਟ 'ਚ ਨਾਲ ਕੰਮ ਕਰੇਗੀ ਪਰ ਘਰ ਦਾ ਕੰਮ ਸੇਵਕ ਕਰੇਗਾ।
ਮੈਂ ਕਰ ਲੂੰ।
ਠੀਕ ਹੈ ਜੀ ਪਰ
ਮੈਂ ਨਾ ਲੱਤਾਂ ਤੱਕ ਘੁੱਟ ਦੂੰ ਲੱਤਾਂ ਕਹੂ ਜੇ ਕਹੂਗੀ ਲੱਤਾਂ ਦਰਦ ਹੋਣੀ ਲੱਤਾਂ ਘੁੱਟ ਦੂੰ। ਜੇ ਕਹੂ ਮੇਰਾ ਗਲਾ ਪੀੜ ਹੋਣਾ ਮੈਂ ਗਲਾ ਵੀ ਘੁੱਟ ਦੂੰ।
ਚਾਚਾ ਚਾਚਾ।
ਚਾਚਾ ਤੂੰ ਵੀ ਘੁੱਟਦਾ ਲੱਤਾਂ।
ਨਹੀਂ ਮੈਂ ਸੀਨ ਬਣਾਇਆ ਸੀ।
ਕਹਿੰਦੇ ਹੀ
ਮੈਨੂੰ ਤਾਂ ਘਰ ਦੇ ਤੇ ਲੱਤਾਂ ਤੋਂ ਘੁੱਟਣ ਤੋਂ ਬਗੈਰ ਨੀਂਦ ਨਹੀਂ ਆਉਂਦੀ।
ਮੇਰਾ ਘਰ ਵੀ ਘੁੱਟਦਾ ਹੈ।
ਮਾਂ ਦਾ ਕੀ ਆ?
ਨਹੀਂ।
ਦੁਬਾਰਾ ਕਹਿਣਾ।
ਹਾਂ ਮੇਰੇ ਹਸਬੈਂਡ ਘੁੱਟਦੇ ਮੇਰੀ ਲੱਤਾਂ ਰਾਤੀ।
ਜੇ ਜਿੱਦਣ ਕਿਤੇ ਗਲਾ ਪੀੜ ਹੋਇਆ ਨਾ ਉਹ ਵੀ ਘੁੱਟ ਦੇਣਾ ਜੇ।
ਉਹ ਹੁਣ ਵੇਖਣਗੇ ਤੇ ਦੱਸ ਦੇਣਗੇ।
ਨਹੀਂ ਇਹ ਸੀਨ ਬੜਾ ਵਧੀਆ ਵਾ।
ਵੇਖੋ ਜਨਾਨੀ ਦੀਆਂ ਲੱਤਾਂ ਵਾ ਬਸ ਪੀੜ ਹੁੰਦੀਆਂ ਜੇ। ਜਨਾਨੀ ਕਦੀ ਕਦੀ ਧੌਣ ਪੀੜ ਕਿਉਂ ਨਹੀਂ ਜਨਾਨੀ ਦੀ?
ਚੁੱਪ ਕਰ ਜੋ।
ਆ ਗਲਾ ਕਿਉਂ ਨਹੀਂ ਦਰਦ ਹੁੰਦਾ ਦੱਸੋ ਮੈਨੂੰ।
ਇਹ ਪ੍ਰੀਤ ਜੀ ਤੁਹਾਡੇ ਵਾਸਤੇ ਕਿਹਾ ਗਿਆ ਵਾ।
ਨਹੀਂ ਮੈਨੂੰ ਵੀ ਹੋਈ ਗੱਲ।
ਨਹੀਂ ਨਹੀਂ ਇਹ ਸਾਰਿਆਂ ਨੂੰ ਸ਼ਰ੍ਹਾ ਹੈਗੀ ਏ। ਜਨਾਨੀ ਆਪਣੀ ਪੁੱਛ ਕੇ ਤੇਰੀ ਧੌਣ ਕਿੱਥੇ ਪੀੜ ਹੁੰਦੀ ਤੇਰੀ ਧੌਣ?
ਦੇਖੋ ਜੀ ਅੱਧਾ ਕਰਿਓ ਅੱਧਾ ਕਰਿਓ।
ਧੋਣ ਕੇ ਜ਼ਬਾਨ।
ਜਨਾਨੀ ਦੀ ਲੱਤਾਂ ਬਾਹਾਂ ਦਰਦ ਹੁੰਦੀਆਂ ਹੱਡ ਪੈਰ ਸਾਰੇ ਦੁਖਦੇ ਆ, ਪਰ ਸੋਚਣ ਵਾਲੀ ਗੱਲ ਆ ਸਵੇਰ ਤੋਂ ਲੈ ਕੇ ਰਾਤ ਤੱਕ ਬੋਲਦੀ ਆ ਕਦੀ ਜਨਾਨੀ ਦੀ ਜ਼ਬਾਨ ਪੀੜ ਹੁੰਦੀ।
ਧੋਣ ਕੇ ਜ਼ਬਾਨ।
ਕਦੇ ਨਹੀਂ ਕਦੇ ਨਹੀਂ।
ਚਾਚਾ ਇਹ ਤੁਹਾਨੂੰ ਪਤਾ ਮੈਂ ਕੁਵਾਰਾ
ਹੁੰਦੀ ਆ?
ਇਹ ਤਾਂ ਹੁਣ ਤੁਹਾਡੀ ਵਹੁਟੀ ਦੱਸੂ ਤੁਹਾਨੂੰ।
ਆ।
ਭਾਜੀ ਅ, ਅ, ਤੁਸੀਂ ਨਾ ਘਿਓ ਵਗੈਰਾ ਰੋਟੀ ਪਾ ਕੇ ਸਬਜ਼ੀ 'ਚ ਖਾ ਕੇ ਜਾਇਓ ਤੇ ਦੁੱਧ ਪੀ ਕੇ ਜਾਇਓ ਕਿਉਂਕਿ
ਅੱਜ ਨਹੀਂ ਜੇ ਮਿਲਣੀ।
ਅੱਜ ਤੁਹਾਨੂੰ ਰੋਟੀ ਤੇ ਮਿਲਣੀ ਨਹੀਂ ਮਿਲਣੀ ਉਹ ਤਾਂ ਤੁਹਾਡੇ ਹੱਡ ਵਾਹਵਾ ਸੇਕੇ ਜਾ ਰਹੇ ਜੇ।
ਦੀਦੀ ਓਦਾਂ ਇੱਕ ਗੱਲ ਆ। ਮੈਂ ਕਹਿਣਾ ਨਾ ਮੈਂ ਵਿਆਹ ਕਰਾਉਣਾ ਕੁੜੀ ਲੱਭੋ ਜਿੱਦਾਂ ਦੇ ਤੁਹਾਡੇ ਲੱਛਣ ਮੇਰੇ ਹੱਥ ਜੁੜੇ ਪਾਉ ਮੈਂ ਨਹੀਂ ਕਰਾਉਣਾ। ਨਾ ਨਾ।
ਇਹ
ਚਲੋ ਜੀ।
ਐਡੀ ਛੇਤੀ।
ਇਹ ਡਰਨ ਦਾ ਸੀ ਵੀਡੀਓ ਨਾ ਪਾ ਦਿਓ ਕਿਤੇ।
ਨਹੀਂ ਨਹੀਂ ਇਹ ਵੀਡੀਓ ਤੇ ਜਾਏਗੀ ਔਰ ਇਹ ਮਿਲੀਅਨ ਤੇ ਜਾਏਗੀ। ਚਲੋ ਜੀ ਬਾਏ ਬਾਏ ਅਸੀਂ ਹੁਣ ਦੂਸਰੀ ਵੀਡੀਓ ਤਿਆਰ ਕਰ ਲਈਏ ਠੀਕ ਹੈ ਜੀ। Bye guys love you tata bye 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 ਕਰ ਦੋ।
ਬਾਏ।
ਚਲੋ।